ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਗਰੋਆ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਲਗਾਤਾਰ ਸਖਤ ਫੈਸਲੇ ਲੈਂਦਾ ਜਾ ਰਿਹਾ ਆ। ਇਹ ਫੈਸਲਿਆਂ ਦੀ ਪ੍ਰਕਿਰਿਆ ਵੀਹ ਜਨਵਰੀ ਨੂੰ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਦੇ ਨਾਲ ਸ਼ੁਰੂ ਹੋਈ ਸੀ ਤੇ ਨਿੱਤ ਉਹ ਅਜਿਹੇ ਫੈਸਲੇ ਲੈ ਰਿਹਾ ਆ ਜਿਹਦੀ ਦਹਿਸ਼ਤ ਹੋਰ ਦੇਸ਼ਾਂ ਵਿੱਚ ਤਾਂ ਹੈ ਹੀ, ਇਹਦੇ ਨਾਲ ਇਹ ਜਿਹੜੀ ਦਹਿਸ਼ਤ ਆ ਅਮਰੀਕਾ ਦੇ ਆਪਣੇ ਲੋਕਾਂ ਦੇ ਉੱਤੇ ਵੀ ਵੱਧਦੀ ਜਾ ਰਹੀ ਆ, ਕਿਉਂਕਿ ਉੱਥੇ ਉਸਨੇ ਫੈਡਰਲ ਸਰਕਾਰ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਉਹਨੇ ਧਮਕੀ ਦਿੱਤੀ ਆ, ਧਮਕੀ ਨਹੀਂ ਦਿੱਤੀ ਬਲਕਿ ਸਾਫ਼ ਕਹਿ ਦਿੱਤਾ ਆ ਕਿ ਉਹ ਜਿਹੜੇ ਆ ਰਿਜ਼ਾਈਨ ਕਰ ਦੇਣ। ਬਹੁਤ ਵੱਡੀ ਗਿਣਤੀ ਜਿਹੜੀ ਆ ਉਹਨੇ ਮੁਲਾਜ਼ਮਾਂ ਦੀ ਛਾਂਟੀ ਜਿਹੜੀ ਆ ਕਰਨ ਦਾ ਪ੍ਰੋਗਰਾਮ ਬਣਾਇਆ ਆ। ਉਹਨੇ ਕਿਹਾ ਕਿ ਜਿਹੜੇ ਮੁਲਾਜ਼ਮ ਉਹਦੇ ਟਾਰਗੇਟ 'ਚ ਆਏ ਆ, ਜੇ ਉਹਨਾਂ ਨੇ ਆਪਣੇ ਅਸਤੀਫੇ ਜਿਹੜੇ ਆ ਈਮੇਲ ਨਾ ਕੀਤੇ ਤਾਂ ਉਹਨਾਂ ਨੂੰ ਕੱਢ ਦਿੱਤਾ ਜਾਊਗਾ। ਜਿਹੜੇ ਅਸਤੀਫੇ ਈਮੇਲ ਕਰਨਗੇ ਉਹਨਾਂ ਨੂੰ ਸੱਤ ਮਹੀਨਿਆਂ ਦੀਆਂ ਤਨਖਾਹਾਂ ਦੇ ਕੇ, ਕੁਛ ਹੋਰ ਸਹੂਲਤਾਂ ਦੇ ਕੇ ਜਿਹੜਾ ਆ ਉਹ ਨੌਕਰੀਓਂ ਬਾਹਰ ਕੀਤਾ ਜਾਏਗਾ। ਲਗਭਗ ਸੁਣਨ ਵਿੱਚ ਆ ਰਿਹਾ ਕਿ ਇਹ ਗਿਣਤੀ ਜਿਹੜੀ ਆ ਵੀਹ ਲੱਖ ਤੋਂ ਉੱਪਰ ਮੁਲਾਜ਼ਮਾਂ ਦੇ ਉੱਤੇ ਇਹਦਾ ਅਸਰ ਪੈਣ ਜਾ ਰਿਹਾ ਆ। ਇਹਦੇ ਵਿੱਚ ਸਿਰਫ ਸਿਵਲ ਡਿਪਾਰਟਮੈਂਟ ਹੀ ਨਹੀਂ, ਉਹਦੇ ਹੈਲਥ ਡਿਪਾਰਟਮੈਂਟ ਹੀ ਨਹੀਂ ਹੈ, ਵਿੱਚ ਡਿਫੈਂਸ ਦੇ ਵੀ ਹੈਗੇ ਆ, ਸੀ ਆਈ ਏ ਦੇ ਵੀ ਹੈਗੇ ਆ, ਐਫ ਬੀ ਆਈ ਦੇ ਵੀ ਹੈਗੇ ਆ। ਉਹਨੂੰ ਲੱਗ ਰਿਹਾ ਹੈ ਕਿ ਬੜੀ ਅੰਨ੍ਹੇਵਾਹ ਭਰਤੀ ਹੋਈ ਪਈ ਆ, ਇਹ ਕੰਮ ਜਿਹੜੇ ਆ ਹੁਣ ਕੰਪਿਊਟਰਾਂ ਦੇ ਨਾਲ ਹੋ ਰਹੇ ਆ, ਇਹਨਾਂ ਦੀ ਸਾਨੂੰ ਜ਼ਰੂਰਤ ਨਹੀਂ ਹੈ। ਬਹੁਤ ਵੱਡੀ ਉੱਥੇ ਵੀ ਦਹਿਸ਼ਤ ਜਿਹੜੀ ਆ ਮੁਲਾਜ਼ਮਾਂ ਦੇ ਵਿੱਚ ਫੈਲੀ ਹੋਈ ਆ ਤੇ ਬਹੁਤ ਸਾਰੇ ਮੁਲਾਜ਼ਮਾਂ ਨੇ ਛਾਂਟੀ ਤੋਂ ਡਰਨ ਦੀ ਡਰਦੇ ਆ ਕਿ ਕਿਤੇ ਕੋਈ ਮਤਲਬ ਜਿਹੜਾ ਕੋਈ ਸਾਨੂੰ ਉਹਨੇ ਦੇਣੇ ਆ, ਕੁਛ ਪੈਸੇ ਦੇਣੇ ਆ, ਉਹ ਕਿਤੇ ਸਾਡੇ ਹੱਥੋਂ ਨਾ ਨਿਕਲ ਜਾਣ। ਬਹੁਤ ਸਾਰੇ ਮੁਲਾਜ਼ਮਾਂ ਨੇ ਰਿਜ਼ਾਈਨ ਪਾਉਣੇ ਸ਼ੁਰੂ ਕੀਤੇ ਹੋਏ ਆ। ਦੂਸਰਾ ਵੱਡਾ ਜਿਹੜਾ ਉਹਦਾ ਜਿਹੜੀ ਥ੍ਰੈਟ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਉਹਨੇ ਦਿੱਤੀ ਆ, ਕਿਸੇ ਨੂੰ ਕਿਆਸ ਵੀ ਨਹੀਂ ਸੀ ਕਿ ਉਹ ਇੱਦਾਂ ਦਾ ਫੈਸਲਾ ਲਏਗਾ, ਉਹ ਹੈਗਾ ਆ gaaza ਦੇ ਬਾਰੇ। ਇਸਰਾਇਲ ਦਾ ਰਾਸ਼ਟਰਪਤੀ ਬੈਂਜਾਮਿਨ netanyahu ਇਹਨੂੰ ਟਰੰਪ ਨੂੰ ਉੱਥੇ ਜਾ ਕੇ ਮਿਲਿਆ ਤੇ ਆਪਣੇ ਅਮਰੀਕਾ ਦੇ ਵਿੱਚ, ਤੇ ਦੋਨੋਂ ਜਾਣੇ ਜਦੋਂ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਇਹ ਟਰੰਪ ਨੇ ਇੱਕ ਨਵਾਂ ਹੀ ਉੱਥੇ ਸ਼ੋਸ਼ਾ ਛੇੜ ਦਿੱਤਾ। ਉਸਨੇ ਕਿਹਾ ਕਿ ਉਹ gaaza ਜਿਹੜਾ ਆ ਉਹਨੂੰ ਆਪਣਾ ਇਹ ਖਰੀਦਣਾ ਖਰੀਦਣਾ ਚਾਹੁੰਦਾ ਆ, ਉਹਦੇ 'ਤੇ ਉਹ ਕਬਜ਼ਾ ਕਰਨਾ ਚਾਹੁੰਦਾ ਆ। ਉਹ ਚਾਹੁੰਦਾ ਆ ਕਿ ਉਹ ਇਸ gaaza ਨੂੰ ਜਿਹੜਾ ਆਪਣੇ ਮਿਆਮੀ ਆ, ਉਹਦਾ ਇੱਕ ਬੀਚ ਆ, ਬਹੁਤ ਹੀ ਖੂਬਸੂਰਤ ਆ, ਉਹਦੇ ਨਾਲੋਂ ਵੀ ਇਹਨੂੰ ਬਹੁਤ ਖੂਬਸੂਰਤ ਜਿਹੜਾ ਆ ਉਹ ਬਣਾ ਸਕਦਾ ਆ, ਕਿਉਂਕਿ ਇਹਦੇ ਲਈ ਜ਼ਰੂਰੀ ਆ ਜਿਹੜੇ ਇਸ ਵੇਲੇ ਉੱਥੇ ਫਲਸਤੀਨੀ ਆ, ਜਿਹੜੇ ਆਪਣੇ ਘਰਾਂ ਦੇ ਵਿੱਚ ਹੀ ਨਹੀਂ ਹੈਗੇ, ਬਾਹਰ ਟੈਂਟ ਲਾ ਕੇ ਬੈਠੇ ਹੋਏ ਆ, ਜਿਹੜਾ ਤਾਂ ਸਾਰਾ ਸਾਰੇ ਘਰ ਹੀ ਜਿਨ੍ਹਾਂ ਦੇ ਉਜਾੜ ਦਿੱਤੇ ਆ, ਉਹ ਕਹਿੰਦਾ ਆ ਕਿ ਇਹਨਾਂ ਨੂੰ ਗੁਆਂਢੀ ਦੇਸ਼ਾਂ ਦੇ ਵਿੱਚ ਭੇਜ ਦਿੱਤਾ ਜਾਊਗਾ, ਉੱਥੇ ਜਾ ਕੇ ਇਹ ਟੈਂਟ ਲਾ ਕੇ ਰਹਿਣਗੇ। ਤੇ ਮੈਂ ਪੂਰੀ ਤਰ੍ਹਾਂ gaaza ਜਿਹੜਾ ਆ ਇਹਨੂੰ ਖਾਲੀ ਕਰਾ ਕੇ ਇੱਥੋਂ ਜਿਹੜਾ ਆ ਇੱਥੇ ਅਣਚੱਲੇ ਬੰਬ ਬੜੇ ਪਏ ਆ, ਉਹਨਾਂ ਨੂੰ ਨਸ਼ਟ ਕਰਨਾ ਆ, ਸਾਰਾ ਮਲਬਾ ਚੱਕਣਾ ਆ ਇੱਥੋਂ ਚੱਕ ਕੇ, ਤਾਂ ਮੈਂ ਇੱਥੇ ਬਹੁਤ ਹੀ ਖੂਬਸੂਰਤ ਇੱਕ ਇਹ ਸਾਰੀ ਧਰਤੀ ਜਿਹੜੀ ਆ ਉਹ ਬਣਾਉਣੀ ਆ, ਜਿੱਥੇ ਬਹੁਤ ਹੀ ਸ਼ਾਨਦਾਰ ਪੌਦੇ ਲੱਗੇ ਹੋਣਗੇ, ਬਹੁਤ ਹੀ ਵਧੀਆ ਘਰ ਹੋਣਗੇ, ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੇਗਾ। ਤੇ ਬਹੁਤ ਹੀ ਸੁਪਨੇ ਜਿਹੜੇ ਆ ਦਿਖਾ ਰਿਹਾ। ਪਹਿਲਾਂ ਤਾਂ ਇਹ ਲੱਗਿਆ ਸੀ ਕਿ ਉਹ ਇਹਨੂੰ ਖਰੀ ਖਰੀਦਣ ਦੀ ਗੱਲ ਕਰ ਰਿਹਾ ਆ, ਫਿਰ ਲੱਗਿਆ ਕਿ ਉਹ ਕਹਿੰਦਾ ਆ ਕਿ ਨਹੀਂ, ਮੈਂ ਇਹ ਆਰਜੀ ਤੌਰ 'ਤੇ ਇੱਥੋਂ ਉਠਾਊਂਗਾ ਤੇ ਇਹ ਸਾਰਾ ਜਿਹੜਾ ਆ ਅਸੀਂ ਇਹਨੂੰ ਇੱਥੇ ਇੱਥੇ ਜਿਹੜੇ ਆ ਉਹ ਇਹਦੀ ਉਸਾਰੀ ਕਰਾਂਗੇ gaaza ਦੀ, ਅਮਰੀਕਾ ਕਰੇਗਾ। ਹੁਣ ਜਿਹੜੀ ਉਹਨੂੰ gaaza ਨੂੰ ਖਾਲੀ ਕਰਾਉਣ ਦੀ ਗੱਲ ਕੀਤੀ ਆ, ਇਸਰਾਇਲ ਨੂੰ ਤਾਂ ਇਹ ਬਹੁਤ ਚੰਗੀ ਲੱਗੀ। ਉਹਨੇ ਕਿਹਾ ਵੀ ਹਾਂ, ਇਸ ਤੋਂ ਵਧੀਆ ਤਾਂ ਗੱਲ ਹੀ ਕੋਈ ਨਹੀਂ ਹੋ ਹੋ ਸਕਦੀ। ਉਹਨੇ trump ਨੂੰ ਕਿਹਾ ਕਿ ਤੁਸੀਂ ਇੱਥੋਂ ਲੋਕਾਂ ਨੂੰ ਜਿਹੜਾ ਆ ਉਹ ਉਹ ਕੱਢਣ 'ਚ ਮਦਦ ਕਰੋ, ਤਾਂ ਕਿ ਇਹ ਆਪਣੇ ਮਿਸਰ ਅਤੇ ਜਾਰਡਨ ਵਿੱਚ ਉੱਥੇ ਜਾ ਕੇ ਟੈਂਟ ਲਾ ਕੇ ਚਲੇ ਜਾ ਕੇ ਰਹਿਣ। ਬਾਕੀ ਉਹ ਕਹਿੰਦਾ ਕਿ ਹਮਾਸ ਨਾਲ ਤਾਂ ਮੈਂ ਆਪ ਹੀ ਨਿਪਟ ਲਊਂਗਾ। ਉਹਨੂੰ ਸਾਲ ਤੋਂ ਉੱਪਰ ਹੋ ਗਿਆ ਸੀ ਤੇ ਉਹ ਹਮਾਸ ਨਾਲ ਤਾਂ ਉਹ ਨਿਪਟ ਹੀ ਨਹੀਂ ਸਕਿਆ। ਇੱਕ ਤਰ੍ਹਾਂ ਨਾਲ ਉਹ ਹਮਾਸ ਦੇ ਅੱਗੇ ਹਾਰ ਗਿਆ, ਕਿਉਂਕਿ ਉਹਨੇ ਸੋਚਿਆ ਸੀ ਕਿ ਸਤਾਰਾਂ ਅਠਾਰਾਂ ਹਜ਼ਾਰ ਹਮਾਸ ਦੇ ਲੜਾਕੂ ਮਾਰੇ ਗਏ ਆ ਤੇ ਹੁਣ ਉੱਥੇ ਜਿਹੜਾ ਆ ਇੰਨੇ ਕਮਜ਼ੋਰ ਹੋ ਗਏ ਆ ਕਿ ਹੁਣ ਇਹ ਸਿਰ ਨਹੀਂ ਚੱਕਣਗੇ। ਉਸਨੇ ਜਿਹੜੀ ਆ ਉਹਨਾਂ ਦੇ ਨਾਲ ਸੰਧੀ ਕਰ ਲਈ ਫਲਸਤੀਨੀਆਂ ਦੇ ਨਾਲ, ਤੇ ਫਲਸਤੀਨੀਆਂ ਦੀ ਜਦੋਂ ਸੰਧੀ ਦੇ ਤਹਿਤ ਜਿਹੜੇ ਅਗਵਾ ਕਰਕੇ ਫਲਸਤੀਨੀਆਂ ਨੇ ਰੱਖੇ ਹੋਏ ਸੀਗੇ ਹਮਾਸ ਵਾਲਿਆਂ ਨੇ ਤੇ ਇਸਰਾਇਲ ਦੀਆਂ ਜੇਲ੍ਹਾਂ 'ਚ ਬੰਦ ਕੈਦੀ ਸੀ, ਉਹਨਾਂ ਦਾ ਜਦੋਂ ਵਟਾਂਦਰਾ ਸ਼ੁਰੂ ਹੋਇਆ ਤੇ ਹਮਾਸ ਦੇ ਬਹੁਤ ਵੱਡੀ ਗਿਣਤੀ ਵਿੱਚ ਲੜਾਕੇ ਜਿਹੜੇ ਸੀ ਉਹ ਪਬਲਿਕ ਦੇ ਵਿੱਚ ਆ ਗਏ ਤੇ ਉਹਨਾਂ ਨੂੰ ਦੇਖ ਕੇ ਇਸਰਾਇਲ ਫਿਰ ਕੰਬ ਉੱਠਿਆ। ਉਹ ਕਹਿੰਦਾ ਮੈਂ ਤਾਂ ਸੋਚਿਆ ਸੀ ਵੀ ਇਹ ਹੁਣ ਖਤਮ ਹੋਣ ਦੇ ਨੇੜੇ ਕੰਮ ਹੋ ਗਿਆ, ਪਰ ਇਹ ਤਾਂ ਫਿਰ ਉਵੇਂ ਦੰਦਣਾ ਰਹੇ ਆ। ਤੇ ਸੁਣਨ ਵਿੱਚ ਵੀ ਇਹ ਆਇਆ ਕਿ ਇਹਨੇ ਕਰੀਬ ਅਠਾਰਾਂ ਹਜ਼ਾਰ ਹਮਾਸ ਵਾਲੇ ਜਿਹੜੇ ਲੜਾਕੇ ਮਾਰੇ ਸੀ ਤੇ ਹਮਾਸ ਵਾਲਿਆਂ ਨੇ ਨਾਲੋਂ ਨਾਲ ਹੀ ਨਵੀਂ ਭਰਤੀ ਕਰਨੀ ਸ਼ੁਰੂ ਕਰ ਰੱਖੀ, ਇਸਰਾਇਲ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ। ਤੇ ਹੁਣ ਉਹ ਜਿਹੜੇ ਆ ਪਹਿਲਾਂ ਦੇ ਤਰ੍ਹਾਂ ਹੀ ਜਿਹੜੇ ਪਹਿਲਾਂ ਨਾਲੋਂ ਵੀ ਵੱਧ ਜਿਹੜੇ ਆ ਉਹਦੇ ਲੜਾਕੂ ਜਿਹੜੇ ਆ ਬਾਹਰ ਨਜ਼ਰ ਆ ਰਹੇ ਆ। ਇਹ ਜਿਹੜੀ ਉਹਨੇ gaaza ਦੇ ਉੱਤੇ ਇੱਕ ਤਰ੍ਹਾਂ ਨਾਲ ਕਬਜ਼ਾ ਕਰਨ ਦੀ ਜਿਹੜੀ ਆ ਰਣਨੀਤੀ ਐਲਾਨੀ ਆ, ਬਹੁਤ ਖਤਰਨਾਕ ਆ। ਉਹ ਕਹਿੰਦਾ ਕਿ ਮੈਂ ਇਸਰਾਇਲ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ ਤੈਨੂੰ ਇੱਥੇ ਫੌਜ ਦਾ ਇੱਕ ਬੰਦਾ ਵੀ ਭੇਜਣਾ ਨਹੀਂ ਪਏਗਾ, ਮੈਂ ਇਹ ਸਾਰਾ ਕੰਮ ਆਪ ਹੀ ਕਰਾ ਦੇਵਾਂਗਾ।
netanyahu ਨੇ ਇੱਕਦਮ ਇਹ ਇਸਰਾਈਲੀ ਆਰਮੀ ਨੂੰ ਆਰਡਰ ਜਾਰੀ ਕਰ ਦਿੱਤਾ ਕਿ ਉਹ gaaza ਨੂੰ ਖਾਲੀ ਕਰਾਉਣ ਦੇ ਲਈ ਆਪਣੇ ਪ੍ਰਬੰਧ ਜਿਹੜੇ ਆ ਉਹਨਾਂ ਨੂੰ ਕਰਨਾ ਸ਼ੁਰੂ ਕਰੇ। ਇਹ ਇੱਕ ਬੜੀ ਦਹਿਸ਼ਤ ਫੈਲੀ ਹੋਈ ਆ। gaaza ਨੇ ਤਾਂ ਇਸ ਨੂੰ ਰੱਦ ਕਰਨਾ ਸੀ, ਉੱਥੋਂ ਦੇ ਹਮਾਸ ਨੇ, ਫਲਸਤੀਨੀਆਂ ਨੇ। ਮਿਸਰ ਨੇ ਕਿਹਾ ਆ ਕਿ ਇਹ ਇਹ ਜਿਹੜੀ ਇੱਕ ਸਾਡੀ ਸੰਧੀ ਹੋਈ ਹੈ ਇਸਰਾਈਲ ਨਾਲ, ਹੁਣ ਤਾਈਂ ਅਸੀਂ ਜੰਗਬੰਦੀ ਵਾਲੀ ਸੰਧੀ ਤੇ ਚੱਲਦੇ ਆ ਰਹੇ ਆ, ਉਹਦੇ ਲਈ ਵੀ ਖਤਰਾ ਆ। ਉਹ ਬਿਲਕੁਲ ਜਿਹੜੇ ਆ ਫਲਸਤੀਨੀ ਆ ਉਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ ਸ਼ਰਨਾਰਥੀਆਂ ਦੇ ਰੂਪ ਦੇ ਵਿੱਚ। ਜਾਰਡਨ ਨੇ ਵੀ ਇਹੀ ਕਿਹਾ ਆ, ਪੂਰੇ ਅਰਬ ਦੇਸ਼ਾਂ ਨੇ ਇਹ ਕਿਹਾ ਆ, ਹਮਾਸ ਨੇ ਅਰਬ ਦੇਸ਼ਾਂ ਨੂੰ ਕਿਹਾ ਆ ਕਿ ਉਹ ਐਮਰਜੈਂਸੀ ਸੰਮੇਲਨ ਬੁਲਾਉਣ। iran ਨੇ ਵੀ ਇਸ ਚੀਜ਼ ਨੂੰ ਠੁਕਰਾਇਆ, ਲਿਬਨਾਨ ਨੇ ਵੀ ਠੁਕਰਾਇਆ ਆ। ਤੇ ਦੂਸਰੇ ਪਾਸੇ ਜਿਹੜੀ ਸੰਯੁਕਤ ਰਾਸ਼ਟਰ ਦੀਆਂ ਸੰਸਥਾਵਾਂ ਆ ਉਹਨਾਂ ਨੇ ਵੀ ਇਸ ਤਜਵੀਜ਼ ਨੂੰ ਰੱਦ ਕੀਤਾ ਆ। ਦੁਨੀਆ ਜਿਹੜੀ ਆ ਵੱਡੇ ਪੱਧਰ ਤੇ ਜਿਹੜੀ ਇਸ ਤਜਵੀਜ਼ ਦਾ ਵਿਰੋਧ ਕਰ ਰਹੀ ਆ ਕਿ ਇੱਕ ਜਿਨ੍ਹਾਂ ਨੂੰ ਤੁਸੀਂ ਲਗਾਤਾਰ ਸਾਲ ਤੋਂ ਉੱਪਰ ਲਾ ਕੇ ਬੰਬਾਰੀ ਕਰਕੇ ਜਿਨ੍ਹਾਂ ਦੇ ਇੰਨੇ ਲੋਕ ਮਾਰੇ ਆ ਤੁਸੀਂ, ਇੰਨੇ ਉਹਨਾਂ ਦਾ ਛੱਡਿਆ ਹੀ ਕੁਛ ਨਹੀਂ, ਉੱਥੇ ਘਰ ਬਰਬਾਦ ਕਰਤੇ ਆ। ਇਹ ਦੱਸਿਆ ਜਾ ਰਿਹਾ ਕਿ ਜੇ ਸੌ ਟਰੱਕ ਰੋਜ਼ ਦਾ ਮਲਬਾ ਚੱਕਣ ਤੇ ਲਾਇਆ ਜਾਵੇ ਤਾਂ ਜਿਹੜੇ ਘਰ ਉਹਨੇ ਉੱਥੇ ਉਜਾੜੇ ਆ, ਜਿਹੜੇ ਢਾਏ ਆ, ਉਹ ਅਗਲੇ ਪੰਦਰਾਂ ਸਾਲਾਂ ਦੇ ਵਿੱਚ ਵੀ ਮਲਬਾ ਉੱਥੋਂ ਚੱਕਿਆ ਨਹੀਂ ਜਾ ਸਕਦਾ। ਇੰਨਾ ਜ਼ਿਆਦਾ ਜਿਹੜਾ ਆ ਉੱਥੇ ਮਲਬਾ ਬਣ ਗਿਆ, ਕੋਈ ਘਰ ਹੀ ਨਹੀਂ ਹੈ ਰਹਿਣ ਦੇ ਲਾਇਕ। ਲੋਕ ਉੱਥੇ ਨਾ ਬਿਜਲੀ ਆ ਨਾ ਪਾਣੀ ਆ ਤੇ ਫਿਰ ਟੈਂਟਾਂ ਦੇ ਵਿੱਚ ਰਹਿ ਰਹੇ ਆ। ਬਹੁਤ ਬੁਰੀ ਹਾਲਤ ਆ ਇਹਨਾਂ ਲੋਕਾਂ ਦੀ। ਤੇ ਉਹਨਾਂ ਦੇ ਵਿੱਚ ਇੱਕ ਹੋਰ ਹੁਣ ਇਹ ਦਹਿਸ਼ਤ ਪਾਤੀ ਆ ਕਿ gaaza ਨੂੰ ਪੂਰੀ ਤਰ੍ਹਾਂ ਜਿਹੜੇ ਵੀਹ ਲੱਖ ਦੇ ਆਸ-ਪਾਸ ਲੋਕ ਆ ਇੱਥੋਂ ਕੱਢ ਕੇ ਗੁਆਂਢੀ ਦੇਸ਼ਾਂ ਦੇ ਵਿੱਚ ਧੱਕੇ ਜਾਣਗੇ ਤੇ ਇਹਨੂੰ ਪੂਰੀ ਤਰ੍ਹਾਂ ਖਾਲੀ ਕਰਾ ਕੇ ਫਿਰ ਇਸ ਜਗ੍ਹਾ ਦੀ ਸਫਾਈ ਜਿਹੜੀ ਆ ਕੀਤੀ ਜਾਏਗੀ। ਇੰਨੇ ਦਹਾਕਿਆਂ ਤੱਕ ਕੌਣ ਉੱਥੇ ਫਿਰ ਬਾਅਦ ਦੇ ਵਿੱਚ ਇਹ ਜਿਹੜਾ ਆ ਵਾਪਸ ਉਹਨਾਂ ਨੂੰ ਇੱਥੇ ਮੁੜ ਕੇ ਆਉਣ ਦਿੰਦਾ ਆ, ਜਾਂ ਉਹ ਲੋਕ ਕਿੱਦਾਂ ਉੱਥੇ ਰਹਿਣਗੇ? ਇਸ ਵੇਲੇ ਇਸ ਲਈ ਬਹੁਤ ਵੱਡਾ ਉੱਥੇ ਖਤਰਾ ਬਣਿਆ ਹੋਇਆ ਆ। ਤੇ ਇਹ ਇਹ ਜਿਹੜੀ trump ਦੀ ਜਿਹੜੀ ਨੀਤੀ ਆ, ਇਹ ਪਤਾ ਲੱਗ ਰਿਹਾ ਕਿ ਇਹਦਾ ਜਿਹੜਾ ਇੱਕ ਜਵਾਈ ਆ ਉਹਦਾ ਵੀ ਪਿੱਛੇ ਇਹਦੇ ਦਿਮਾਗ ਜਿਹੜਾ ਆ ਕੰਮ ਕਰਦਾ ਆ, ਕਿਉਂਕਿ ਇਹ ਜਿਹੜਾ trump ਪਰਿਵਾਰ ਆ, ਇਹਦਾ ਜਵਾਈ ਆ, ਇਹ ਬੜੇ ਬੜੇ ਜਿਹੜੇ ਆ ਟਾਵਰ ਜਿਹੜੇ ਆ ਫਲੈਟ ਆ ਉਹ ਬਣਾਉਣ ਦਾ ਕੰਮ ਕਰਦੇ ਆ। ਤੇ ਇਹਨਾਂ ਨੂੰ ਲੱਗਿਆ ਕਿ ਇਹ ਜਿਹੜਾ ਆ ਇਹ ਕਮਾਈ ਕਰਨ ਦਾ ਇੱਕ ਬਹੁਤ ਵਧੀਆ ਰਸਤਾ ਇਹਨਾਂ ਨੂੰ ਮਿਲ ਸਕਦਾ ਆ। ਦੂਜੇ ਪਾਸੇ ਐਲਨ ਮਸਕ ਆ ਜਿਹੜਾ ਅਮਰੀਕਾ ਦੇ ਵਿੱਚ ਜਿਹਨੂੰ ਮੰਤਰੀ ਬਣਾ ਦਿੱਤਾ ਗਿਆ ਆ ਔਰ ਬਹੁਤ ਅਮੀਰ ਬੰਦਾ, ਸਭ ਤੋਂ ਅਮੀਰ ਦੁਨੀਆ ਦਾ ਬੰਦਾ ਇਸ ਵੇਲੇ, ਉਹਦੇ ਖਿਲਾਫ ਵੀ ਅਮਰੀਕਾ ਦੇ ਵਿੱਚ ਵਿਦਰੋਹ ਵੱਧਦਾ ਜਾ ਰਿਹਾ ਆ। ਉਹ ਕਹਿੰਦੇ ਆ ਕਿ ਇਹ ਕੌਣ ਆ ਜਿਹੜਾ ਇਹ ਇਹ ਸਾਡੀਆਂ ਸਹੂਲਤਾਂ ਖੋਹਣ ਦੀਆਂ ਗੱਲਾਂ ਕਰ ਰਿਹਾ ਆ। ਸਾਰੇ ਜਿਹੜੇ ਆ ਫੰਡ ਜਿਹੜੇ ਆ ਉਹ ਰੋਕੇ ਜਾ ਰਹੇ ਆ, ਜਿਹੜੇ ਜਿਹੜੀਆਂ ਐਨ ਜੀ ਓਜ਼ ਨੂੰ ਮਿਲਦੇ ਸੀਗੇ, ਨਾਨ ਪ੍ਰੋਫਿਟ ਸੰਸਥਾਵਾਂ ਨੂੰ ਮਿਲਦੇ ਸੀਗੇ। ਸੰਯੁਕਤ ਰਾਸ਼ਟਰ ਦੇ ਨਾਲ ਤਾਂ ਇਹ ਬਹੁਤ ਬੁਰੀ ਤਰ੍ਹਾਂ ਨਿਪਟ ਰਿਹਾ ਆ, ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਇਹ ਬਾਹਰ ਆ ਗਿਆ ਆ। ਹੁਣ ਤਾਜ਼ਾ ਫੈਸਲਾ ਇਹਦਾ ਇਹ ਆਇਆ ਕਿ ਜਿਹੜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਬਣੀ ਆ ਆਈ ਸੀ ਸੀ, ਜੋ ਕਿ ਅਮਰੀਕਾ ਦੇ ਉੱਤੇ ਤਾਂ netanyahu ਦੇ ਉੱਤੇ ਮੁਕੱਦਮਾ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕਰ ਰਹੀ ਆ, ਉਹਦੇ ਤੇ ਇਹਨੇ ਅੱਜ ਬਹੁਤ ਸਾਰੀਆਂ ਬੰਦਸ਼ਾਂ ਲਾ ਦਿੱਤੀਆਂ ਆ। ਉਹਨੇ ਕਿਹਾ ਆ ਕਿ ਜਿਹੜੇ ਵੀ ਇਸ ਏਜੰਸੀ ਦੇ ਵਿੱਚ ਜਾਂਚ ਕਰਨ ਦੇ ਲਈ ਲੋਕ ਸ਼ਾਮਲ ਹੋਣਗੇ, ਉਹਨਾਂ ਨੂੰ ਅਮਰੀਕਾ ਦਾ ਵੀਜ਼ਾ ਨਹੀਂ ਦਿੱਤਾ ਜਾਊਗਾ, ਉਹਨਾਂ ਦੇ ਪਰਿਵਾਰਾਂ ਨੂੰ ਵੀ ਨਹੀਂ ਦਿੱਤਾ ਜਾਊਗਾ। ਇਹ ਬਿਲਕੁਲ ਹੀ ਇੱਕ ਤਰ੍ਹਾਂ ਦੇ ਨਾਲ ਸੰਯੁਕਤ ਰਾਸ਼ਟਰ ਨੂੰ ਅਸਰਹੀਣ ਜਿਹੜਾ ਆ ਕਰਨ ਵਾਲੇ ਪਾਸੇ ਤੁਰਿਆ ਆ। ਭਾਰਤ ਦੇ ਉੱਤੇ ਇਹਦਾ ਜਿਹੜਾ ਅਸਰ ਸਿਰਫ ਇਸ ਕਰਕੇ ਨਹੀਂ ਪੈ ਰਿਹਾ ਕਿ ਇਹਨੇ ਜਿਹੜੇ ਸਾਡੇ ਕੁਛ ਇੱਕ ਸੌ ਪੰਜ ਜਿਹੜੇ ਆ ਗੈਰ ਕਾਨੂੰਨੀ ਪ੍ਰਵਾ ਪ੍ਰਵਾਸੀ ਕਹਿ ਕੇ ਇਹਨੇ ਜਿਹੜੇ ਏਲੀਅਨ ਕਹਿੰਦਾ ਸੀ ਜਿਨ੍ਹਾਂ ਨੂੰ, ਉਹ ਸਾਡੇ ਦੇਸ਼ 'ਚ ਇਹਨੇ ਮੋੜਿਆ ਆ। ਇਹ ਤਾਂ ਸ਼ੁਰੂਆਤ ਆ। ਸਾਫ਼ ਗੌਰਮੈਂਟ ਨੂੰ, ਭਾਰਤ ਸਰਕਾਰ ਦੀ ਨੂੰ ਅਮਰੀਕਾ ਨੇ ਦੱਸ ਦਿੱਤਾ ਆ ਕਿ ਅਠਾਰਾਂ ਹਜ਼ਾਰ ਜਿਹੜੇ ਗੈਰ ਕਾਨੂੰਨੀ ਭਾਰਤੀ ਆ, ਉਹਨਾਂ ਦੀ ਪਛਾਣ ਕਰ ਲਈ ਗਈ ਆ। ਹੁਣ ਅਗਲੇ ਦਿਨਾਂ ਦੇ ਵਿੱਚ ਹੋਰ ਜਹਾਜ਼ ਵੀ ਆਉਣਗੇ। ਭਾਰਤ ਸਰਕਾਰ ਨੇ trump ਦੀ ਜਿਹੜੀ ਇਸ ਕਾਰਵਾਈ ਆ ਉਹਨੂੰ ਸਹੀ ਦੱਸਿਆ। ਉਹਨੇ ਕਿਹਾ ਕਿ ਇਹ ਤਾਂ ਵੀਹ ਸੌ ਬਾਰਾਂ ਤੋਂ ਚੱਲਿਆ ਆ ਰਿਹਾ, ਪਹਿਲਾਂ ਤੋਂ ਹੀ ਚੱਲਿਆ ਆ ਰਿਹਾ। ਇਹ ਹਰ ਸਾਲ ਹੀ ਮੋੜਦੇ ਆ, ਇਸ ਤਰ੍ਹਾਂ ਕੱਢਦੇ ਆ ਜਿਹੜੇ ਗੈਰ ਕਾਨੂੰਨੀ ਆ। ਕੋਈ ਵੀ ਦੇਸ਼ ਜਿਹੜਾ ਆ ਕੋਈ ਗੈਰ ਕਾਨੂੰਨੀ ਉਹਦੇ ਦੇਸ਼ 'ਚ ਦਾਖਲ ਹੋਇਆ, ਉਹਨੂੰ ਨਹੀਂ ਰੱਖਦਾ ਹੁੰਦਾ। ਅਤੇ ਸਿਰਫ ਗੱਲ ਇੰਨੀ ਕੁ ਹੁਣ ਉਹ ਕਰ ਰਿਹਾ ਆ ਭਾਰਤ ਦੇ ਜਿਹੜੇ ਸਰਕਾਰ ਆ ਕਿ ਜਿਹੜਾ ਅਣਮਨੁੱਖੀ ਤਰੀਕਾ ਅਪਣਾਇਆ ਜਾ ਰਿਹਾ ਲਿਆਉਣ ਦਾ, ਉਹ ਉਹਦੇ ਬਾਰੇ ਉਹ ਅਮਰੀਕਾ ਨਾਲ ਗੱਲ ਕਰੇਗਾ ਵੀ ਇਸ ਤਰ੍ਹਾਂ ਨਾ ਜਿਹੜਾ ਕੀਤਾ ਜਾਏ। ਭਾਰਤ ਨੇ ਕੋਈ ਆਪਣਾ ਜਿਹੜਾ ਆ ਆਦੇਸ਼ ਜਾਰੀ ਨਹੀਂ ਕੀਤਾ, ਕੋਈ ਨਹੀਂ ਦੱਸਿਆ ਕਿ ਜਿਹੜੇ ਗੈਰ ਕਾਨੂੰਨੀ ਤੌਰ 'ਤੇ ਹੁਣ ਭਾਰਤ ਆਉਣੇ ਆ ਉਹਨਾਂ ਨੂੰ ਭਾਰਤ ਲੈ ਆਪ ਸਰਕਾਰ ਲੈ ਕੇ ਆਏਗੀ ਜਾਂ ਜਿਹੜੇ ਇੱਥੇ ਹੁਣ ਆ ਰਹੇ ਆ ਉਹਨਾਂ ਦੇ ਮੁੜ ਵਸੇਵੇ ਦਾ ਵੀ ਕੋਈ ਇੰਤਜ਼ਾਮ ਕੀਤਾ ਜਾਏਗਾ। ਨਾ ਭਾਰਤ ਸਰਕਾਰ ਨੇ ਕੋਈ ਇਸ ਤਰ੍ਹਾਂ ਦਾ ਐਲਾਨ ਕੀਤਾ ਆ, ਨਾ ਪੰਜਾਬ ਸਰਕਾਰ ਨੇ ਕੀਤਾ ਆ। ਅੱਜ ਪੰਜਾਬ ਸਰਕਾਰ ਨੇ ਇੱਕ ਕਦਮ ਚੁੱਕਿਆ ਆ ਕਿ ਕਿਸੇ ਟਰੈਵਲ ਏਜੰਟ ਨੂੰ ਜਿਹੜਾ ਅੰਮ੍ਰਿਤਸਰ ਦਾ, ਜਿਹਨੇ ਇੱਕ ਲੜਕੇ ਨੂੰ ਉੱਧਰੋਂ ਭੇਜਿਆ ਸੀ, ਵਾਪਸ ਆਇਆ ਜਿਹੜਾ, ਉਸ ਟਰੈਵਲ ਏਜੰਟ ਦੇ ਖਿਲਾਫ ਅੱਜ ਕੇਸ ਦਰਜ ਕਰਕੇ ਜਿਹੜੀ ਆ ਕਾਰਵਾਈ ਸ਼ੁਰੂ ਕੀਤੀ ਆ। ਅਗਲੇ ਦਿਨਾਂ 'ਚ ਕੁਝ ਹੋਰ ਟਰੈਵਲ ਏਜੰਟਾਂ ਖਿਲਾਫ ਵੀ ਕਾਰਵਾਈ ਹੋਏਗੀ। ਪਰ ਜਦੋਂ ਸਾਰਾ ਮਾਮਲਾ ਠੰਡਾ ਪੈ ਜਾਂਦਾ ਆ ਤਾਂ ਫਿਰ ਇਹ ਕਾਰਵਾਈਆਂ ਵੀ ਉੱਥੇ ਹੀ ਰੁਕ ਕੇ ਰਹਿ ਜਾਂਦੀਆਂ ਆ ਅਤੇ ਜਿਹੜੇ ਕੇਸ ਦਰਜ ਹੋਏ ਹੁੰਦੇ ਆ ਉਹਨਾਂ ਦੇ ਨਤੀਜਿਆਂ ਦਾ ਕਈ ਕਈ ਸਾਲ ਤੱਕ ਨਹੀਂ ਪਤਾ ਲੱਗਦਾ ਕੀ ਹੋਇਆ। ਭਾਰਤ ਦੇ ਖਿਲਾਫ ਦੂਸਰਾ ਵੱਡਾ ਫੈਸਲਾ trump ਨੇ ਜਿਹੜਾ ਕੀਤਾ ਆ ਉਹ ਹੋਰ ਵੀ ਮਤਲਬ ਇੱਕ ਵੱਡਾ ਆ ਕਿ ਜਿਹੜੀ chabahar ਬੰਦਰਗਾਹ ਜਿਹੜੀ ਬਣ ਰਹੀ ਆ iran ਦੇ ਵਿੱਚ, ਜਿਹਦੇ ਵਿੱਚ ਭਾਰਤ ਨੇ ਬਹੁਤ ਵੱਡਾ ਆਪਣਾ ਜਿਹੜਾ ਆ ਹਿੱਸਾ ਪਾਇਆ ਆ, ਇਹ ਇੱਕ ਤਰ੍ਹਾਂ ਨਾਲ ਇਹ ਭਾਰਤ ਨੇ ਹੀ ਇਹ ਵਰਤ ਯੂਜ਼ ਕਰਨੀ ਆ, ਉਹਦੇ 'ਤੇ ਨੇ ਅਮਰੀਕਾ ਨੇ ਜਿਹੜੀਆਂ ਆ ਆਰਥਿਕ ਬੰਦਸ਼ਾਂ ਜਿਹੜੀਆਂ ਆ ਉਹ ਲਾ ਦਿੱਤੀਆਂ ਆ। ਮਤਲਬ ਭਾਰਤ ਨੂੰ ਜਿਹੜੀ ਤੇਲ ਦੀ ਸਪਲਾਈ ਆ ਉਹ ਉਹਦੇ 'ਤੇ ਵੀ ਇਹਦਾ ਅਸਰ ਪਏਗਾ। ਉਹ ਉਹਨੇ ਅਮਰੀਕਾ ਨੇ ਕਿਹਾ ਆ ਕਿ ਇਹ chabahar ਜਿਹੜੀ ਆ ਬੰਦਰਗਾਹ, ਇਹਦੀ ਭਾਰਤ ਨੂੰ ਅਸੀਂ ਇਜਾਜ਼ਤ ਜਿਹੜੀ ਹੈ ਇਸ ਕਰਕੇ ਹੀ ਦਿੱਤੀ ਸੀ ਕਿ ਇੱਥੋਂ ਜਿਹੜੀ ਆ ਅਫਗਾਨਿਸਤਾਨ ਨੂੰ ਜਿਹੜੀ ਸੀ ਉਹ ਮਦਦ ਜਿਹੜੀ ਪਹੁੰਚਾਈ ਜਾਣੀ ਸੀ ਇਹ ਇਹ chabahar ਬੰਦਰਗਾਹ ਦੇ ਰਾਹੀਂ। ਅਤੇ ਪਰ ਹੁਣ ਕਿਉਂਕਿ ਇਹ ਬੰਦਰਗਾਹ ਨੂੰ ਇਹ ਸੋਵੀਅਤ ਸੰਘ ਦੇ ਜਿਹੜੇ ਪੁਰਾਣੇ ਦੇਸ਼ ਆ, ਉਹਨਾਂ ਦੇ ਨਾਲ iran ਦੇ ਵਿੱਚ ਰਾਹੀਂ ਜਿਹੜੀ ਇੱਕ ਮਾਰਗ ਦੇ ਰਾਹੀਂ ਵਪਾਰ ਕਰਨ ਦੀ ਭਾਰਤ ਨੇ ਜਿਹੜੀ ਗੱਲ ਕੀਤੀ ਆ, ਫੈਸਲੇ ਲਏ ਆ, ਇਹ ਉਹਨੂੰ ਪ੍ਰਵਾਨਗੀ ਨਹੀਂ ਦੇ ਰਿਹਾ। ਉਹ ਕਹਿੰਦਾ ਕਿ ਸਾਰਾ ਕੁਝ ਆਰਥਿਕ ਜਿਹੜੀਆਂ iran ਦੇ ਉੱਤੇ ਲੱਗੀਆਂ ਆ, ਬੰਦਸ਼ਾਂ ਲੱਗੀਆਂ ਆ, ਉਹਨਾਂ ਦੇ ਤਹਿਤ ਆਉਂਦਾ ਆ ਤੇ ਉਹ ਉਹ ਇਹ ਇਹ ਭਾਰਤ ਜੇ ਇਸ ਬੰਦਰਗਾਹ ਦੇ ਰਾਹੀਂ ਕੋਈ ਹੋਰ ਕਾਰੋਬਾਰ ਕਰਦਾ ਆ ਤੇ ਇਹ ਭਾਰਤ ਦੇ ਉੱਤੇ ਜਿਹੜੀਆਂ ਇਹਨਾਂ ਦੀਆਂ ਉੱਤੇ ਬੰਦਸ਼ਾਂ ਲੱਗਣਗੀਆਂ। ਪਤਾ ਲੱਗਿਆ ਕਿ ਇਹ ਜਿਹੜਾ ਤੇਲ ਦਾ ਵਪਾਰ ਹੋ ਰਿਹਾ ਆ, iran ਤੋਂ ਵੀ ਕੁਛ ਆ ਰਿਹਾ ਆ, ਇਹ ਉਹਦੇ 'ਤੇ ਇਹਦਾ ਅਸਰ ਪਏਗਾ। ਚੀਨ ਦੇ ਉੱਤੇ ਇਸ ਬੰਦਰਗਾਹ ਦੇ ਬੰਦ ਹੋਣ ਦਾ ਵੀ ਅਸਰ ਪਏਗਾ। ਅਮਰੀਕਾ ਨੇ ਜਿਹੜੀ ਇੱਕ panama ਨੂੰ ਧਮਕੀ ਦਿੱਤੀ ਸੀ ਕਿ ਉਹ ਜਿਹੜਾ ਆ, ਪਹਿਲਾਂ ਤਾਂ ਕਿਹਾ ਸੀ ਕਿ ਫੌਜੀ ਕਾਰਵਾਈ ਕਰਕੇ ਉਹ ਫਿਰ ਉਹਦੇ ਤੋਂ ਕੰਟਰੋਲ ਜਿਹੜਾ ਆ, ਜਿਹੜਾ ਲਾਂਘਾ ਆ ਉੱਥੋਂ ਦੀ, ਉਹ ਆਪਣੇ ਕਬਜ਼ੇ 'ਚ ਲੈ ਲਏਗਾ। ਹੁਣ ਉਸ ਤੋਂ ਬਾਅਦ ਜਾ ਕੇ ਅਮਰੀਕਾ ਦਾ ਜਿਹੜਾ ਨਵਾਂ ਵਿਦੇਸ਼ ਮੰਤਰੀ ਆ, ਉਹ ਜਾ ਕੇ panama ਦੇ ਵਿੱਚ ਉੱਥੇ ਸਰਕਾਰ ਨਾਲ ਜਾ ਕੇ ਗੱਲਬਾਤ ਕੀਤੀ ਉਹਨੇ। ਉਹ ਗੱਲਬਾਤ ਕਰਨ ਤੋਂ ਬਾਅਦ ਉਸਨੇ ਜਿਹੜਾ ਹੁਣ ਆ ਕੇ ਐਲਾਨ ਕੀਤਾ ਸੀ ਅਮਰੀਕਾ 'ਚ ਕਿ ਜਿੰਨਾ ਵੀ ਸਾਡੇ ਜਿੰਨੇ ਵੀ ਜਹਾਜ਼ ਉੱਥੋਂ ਲੰਘਣਗੇ, ਮਾਲ ਢੋਣ ਵਾਲੇ ਜਾਂ ਹੋਰ ਜਿੰਨੇ ਵੀ ਕੋਈ ਆ, ਉਹਨਾਂ ਦੇ ਉੱਤੇ ਜਿਹੜਾ ਆ ਕੋਈ ਫੀਸ ਨਹੀਂ ਲੱਗੇਗੀ, ਸਾਡੇ ਕਰੋੜਾਂ ਰੁਪਏ ਜਿਹੜੇ ਆ ਉਹ ਸਾਡੇ ਬਚਣਗੇ। panama ਨੇ ਸਾਫ਼ ਕਰ ਦਿੱਤਾ ਹੈ ਕਿ ਮੈਂ ਇਹੋ ਜਿਹਾ ਕੋਈ ਭਰੋਸਾ ਨਹੀਂ ਅਮਰੀਕਾ ਨੂੰ ਦਿੱਤਾ ਤੇ ਨਾ ਹੀ ਅਜਿਹਾ ਹੋ ਸਕਦਾ, ਕਿਉਂਕਿ ਮੇਰੀ ਉਸ ਲਾਂਘੇ ਦੇ ਨਾਲ ਚੀਨ ਦੇ ਨਾਲ ਇੱਕ ਸੰਧੀ ਹੋਈ ਆ, ਉਹਨੂੰ ਮੈਂ ਇੱਕ ਦਾ ਇੱਕਦਮ ਨਹੀਂ ਤੋੜ ਸਕਦਾ। ਅੱਗੇ ਰੀਨਿਊ ਤਾਂ ਨਹੀਂ ਕਰਾਂਗਾ, ਪਰ ਹੁਣ ਮੈਂ ਇੱਕਦਮ ਨਹੀਂ ਉਹਨੂੰ ਤੋੜ ਸਕਦਾ, ਕਿਉਂਕਿ panama ਨੇ ਅਮਰੀਕਾ ਨੂੰ panama ਨੂੰ ਚੀਨ ਨੇ ਕਾਫੀ ਸਹੂਲਤਾਂ ਦਿੱਤੀਆਂ ਆ ਤੇ ਉਹਦਾ ਚੀਨ ਦੇ ਨਾਲ ਉੱਥੇ ਇੱਕ ਸੰਧੀ ਚੱਲ ਰਹੀ ਆ, ਜਿਹਨੂੰ ਹੁਣ ਅਮਰੀਕਾ ਬਰਦਾਸ਼ਤ ਕਰਨ ਲਈ ਤਿਆਰ ਨਹੀਂ। ਮੈਕਸੀਕੋ ਤੇ ਕੈਨੇਡਾ ਜਿਹੜੇ ਇਸ ਵੇਲੇ ਡਰੇ ਹੋਏ ਬੈਠੇ ਆ, ਭਾਵੇਂ ਉੱਥੇ ਜਿਹੜੀ ਆ ਬੰਦਸ਼ਾਂ ਜਿਹੜੇ ਟੈਰਿਫ ਲਾਨੇ ਗਏ ਸੀ ਪੱਚੀ ਪਰਸੈਂਟ ਦੋਹਾਂ ਦੇਸ਼ਾਂ ਦੇ ਉੱਤੇ, ਵਸਤਾਂ ਦੇ ਉੱਤੇ ਇੰਪੋਰਟ ਕਰਦੇ ਆ ਜਿਹੜੀਆਂ ਅਮਰੀਕਾ ਨੂੰ, ਉਹ ਹਾਲ ਦੀ ਘੜੀ ਤਾਂ ਇੱਕ ਮਹੀਨੇ ਵਾਸਤੇ ਰੁਕ ਗਏ ਆ। ਹੁਣ ਅੱਗੇ ਕੀ ਹੋਏਗਾ, ਕਿਵੇਂ ਸਾਰਾ ਇੱਕ ਸਮਝੌਤਾ ਫਿਰ ਮੁੜ ਕੇ ਨੇਪਰੇ ਚੜ੍ਹੇਗਾ, ਉਹਦੇ ਉੱਤੇ ਦੋਨੋਂ ਸਰਕਾਰਾਂ ਜਿਹੜੀਆਂ ਇਸ ਵੇਲੇ ਬੜੀ ਗੰਭੀਰਤਾ ਨਾਲ ਲੱਗੀਆਂ ਹੋਈਆਂ ਕਿ ਕਿਸੇ ਕੰਢੇ ਲੱਗ ਲੱਗ ਜਾ ਜਾਏ। ਭਾਰਤ ਦੇ ਉੱਤੇ ਵੀ ਹੋਰ ਜਿਹੜੀਆਂ ਗਾਹਾਂ ਜਿਹੜੀਆਂ ਉਹ ਜਦੋਂ ਹੁਣ ਇਹ ਨਰਿੰਦਰ ਮੋਦੀ ਜਾ ਰਿਹਾ ਆ ਅਗਲੇ ਹਫ਼ਤੇ ਉੱਤੇ ਅਮਰੀਕਾ ਦੇ ਵਿੱਚ, ਇਹਦੇ ਮੂਹਰੇ ਵੀ ਮੁਸ਼ਕਲਾਂ ਆਉਣੀਆਂ ਆ, ਕਿਉਂਕਿ ਅਮਰੀਕਾ ਨੇ ਭਾਰਤ ਨੂੰ ਚੇਤਾਵਨੀ ਦਿੱਤੀ ਆ ਕਿ ਜੇ ਉਸਨੇ ਅਮਰੀਕੀ ਵਸਤਾਂ ਦੇ ਲਈ ਆਪਣੀ ਮੰਡੀ ਦੇ ਦਰਵਾਜ਼ੇ ਨਾ ਖੋਲ੍ਹੇ ਤਾਂ ਉਹ ਫਿਰ ਜਿਹੜੇ ਆ ਭਾਰਤ ਦੀਆਂ ਵਸਤਾਂ ਅਮਰੀਕਾ 'ਚ ਵਿਕ ਰਹੀਆਂ, ਉਹਨਾਂ ਉੱਤੇ ਹੋਰ ਟੈਕਸ ਲਾਏਗਾ। ਸੋ ਇੱਕ ਉਹ ਕਹਿੰਦਾ ਕਿ ਭਾਰਤ ਜਿਹੜੇ ਰੱਖਿਆ ਦਾ ਸਮਾਨ ਖਰੀਦਦਾ ਆ, ਉਹ ਉਹਦੇ ਕੋਲੋਂ ਹੀ, ਅਮਰੀਕਾ ਦੇ ਕੋਲੋਂ ਹੀ ਖਰੀਦੇ, ਹੋਰ ਪਾਸਿਓਂ ਕਿਉਂ ਖਰੀਦਦਾ ਆ? ਬਹੁਤ ਇੱਕ ਵੱਡਾ ਮਾਹੌਲ ਜਿਹੜਾ ਆ ਬਣਿਆ ਪਿਆ ਆ। ਜਿਹੜੇ ਸਾਡੇ ਹੁਣ ਭਾਰਤ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਵਾਪਸ ਆ ਰਹੇ ਆ, ਉਹਨਾਂ ਨਾਲ ਵੀ ਇੱਧਰ ਸਰਕਾਰ ਜਿਹੜੀ ਆ ਕੋਈ ਮਤਲਬ ਉਹਨਾਂ ਨੂੰ ਭਰੋਸਾ ਨਹੀਂ ਦੇ ਰਹੀ ਕਿ ਕੋਈ ਉਹਨਾਂ ਦੀ ਕਿਸੇ ਤਰ੍ਹਾਂ ਮਦਦ ਕਰੇਗੀ। ਹੁਣ ਇਹ ਕਰਜ਼ੇ ਜਿਹੜੇ ਉਹਨਾਂ ਨੇ ਗਾਹਾਂ ਚੁੱਕੇ ਹੋਏ ਆ, ਜਿਹੜੇ ਅੱਗੇ ਏਜੰਟਾਂ ਨੂੰ ਪੈਸੇ ਦੇ ਕੇ ਭੇਜੇ ਆ, ਹੁਣ ਏਜੰਟ ਵੀ ਜਿਹੜੇ ਆ ਉਹ ਲੱਭਣੇ ਨਹੀਂ ਕਿੱਧਰ ਗਏ ਆ। ਅਤੇ ਸਮਾਂ ਜਿਹੜਾ ਇਸ ਵੇਲੇ ਕਿਸੇ ਵੀ ਦੇਸ਼ ਦੇ ਵਾਸਤੇ ਹੋਰ ਚੰਗਾ ਨਹੀਂ ਆ, ਕਿਉਂਕਿ ਇਹ ਵੀ ਪਤਾ ਲੱਗਿਆ ਕਿ ਅਮਰੀਕਾ ਦੇ ਸਤਾਹਠ ਪਰਸੈਂਟ ਲੋਕ ਜਿਹੜੇ ਆ ਇਸ ਚੀਜ਼ ਇਸ trump ਦੇ ਹੱਕ ਦੇ ਵਿੱਚ ਆ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਇਹਨਾਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੀਤਾ ਜਾਏ। ਔਰ trump ਨੇ ਜਿਹੜੀ ਚੋਣ ਸੀ ਉਹ ਵੀ ਇਸ ਮੁੱਦੇ ਦੇ ਉੱਤੇ ਹੀ ਲੜੀ ਸੀ। ਜਦੋਂ ਉਹ ਅਜੇ ਸੱਤਾ 'ਚ ਨਹੀਂ ਸੀ ਆਇਆ ਤਾਂ ਪਹਿਲਾਂ ਕਿਸੇ ਨੂੰ ਇਹਨਾਂ ਨੂੰ ਲੱਗਦਾ ਸੀ ਸਾਰਿਆਂ ਨੂੰ ਕਿ ਸ਼ਾਇਦ ਇਹ ਸੱਤਾ ਵਿੱਚ ਨਹੀਂ ਆਏਗਾ ਅਤੇ ਉਹਨੂੰ ਬਹੁਤਾ ਗੰਭੀਰਤਾ ਨਾਲ ਨਹੀਂ ਲੈ ਰਹੇ ਸੀ, ਪਰ ਜਦੋਂ ਉਹ ਸੱਤਾ ਵਿੱਚ ਆ ਗਿਆ ਅਤੇ ਹੁਣ ਜਿਹੜਾ ਪਹਿਲੇ ਰਾਸ਼ਟਰਪਤੀ ਅਮਰੀਕਾ ਦੇ ਨੇ ਜੋ ਬਾਈਡਨ ਬਾਈਡਨ ਨੇ ਜਿਹੜਾ ਭਾਸ਼ਣ ਆਖਰੀ ਦਿੱਤਾ ਸੀ, ਉਹਦੇ ਵਿੱਚ ਅਮਰੀਕਾ ਵਾਸੀਆਂ ਨੂੰ ਇੱਕ ਤਰ੍ਹਾਂ ਨਾਲ ਸੁਚੇਤ ਕੀਤਾ ਸੀ ਕਿ ਜੇ ਉਹ ਸੁਚੇਤ ਨਾ ਰਹੇ, ਜਾਗਰੂਕ ਨਾ ਰਹੇ ਅਗਲੇ ਚਾਰ ਸਾਲ, ਤਾਂ ਇਹ ਉਹਨਾਂ ਦੇ ਵਾਸਤੇ ਜਿਹੜਾ ਆ ਡੈਮੋਕ੍ਰੇਸੀ ਦੇ ਵਾਸਤੇ ਬਹੁਤ ਮਾੜਾ ਸਮਾਂ ਆਉਣ ਵਾਲਾ ਆ। ਇਸ ਵੇਲੇ ਹੋਰ ਵੀ ਬੜੇ trump ਜਿਹੜੇ ਆ ਫੈਸਲੇ ਦਿਨੋਂ ਦਿਨ ਲੈਂਦਾ ਜਾ ਰਿਹਾ ਹੈ, ਰੋਜ਼ ਐਗਜ਼ੀਕਿਊਟਿਵ ਆਰਡਰ ਜਿਹੜੇ ਆ ਜਾਰੀ ਹੋ ਰਹੇ ਆ। ਅਗਲੇ ਦਿਨਾਂ ਦੇ ਵਿੱਚ ਬਹੁਤ ਕੁਝ ਇਸ ਤਰ੍ਹਾਂ ਦਾ ਦੇਖਣ ਨੂੰ ਮਿਲੇਗਾ। ਅੱਜ ਇੰਨਾ ਹੀ, ਇਜਾਜ਼ਤ ਦਿਓ। ਚੈਨਲ ਮੇਰਾ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਬਟਨ ਵੀ ਦਬਾਇਆ ਕਰੋ। ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।